ਇੱਕ ਸਟਾਰਟ।
ਅੱਜ ਕੇਂਦਰ ਸਰਕਾਰ ਜਿਸ ਤਰ੍ਹਾਂ ਹਮੇਸ਼ਾ ਪੰਜਾਬ ਦੇ ਨਾਲ ਧੱਕਾ ਕਰਦੀ ਆਈ ਹੈ, ਅੱਜ ਉਸੇ ਕੜੀ ਦੇ ਤਹਿਤ ਇੱਕ ਬਹੁਤ ਵੱਡੀ ਬੇਇਨਸਾਫੀ ਜਿਹੜੀ ਪੰਜਾਬ ਦੇ ਨਾਲ ਕੀਤੀ ਜਾ ਰਹੀ ਹੈ। ਪੰਜਾਬ ਜਿਨ੍ਹਾਂ ਕੋਲੇ Bhakra Beas management board, Nangal dam, ਜਿੱਥੋਂ ਸਾਰੇ ਪਾਣੀ ਦੀ ਕਰੀਬ ਪੰਜਾਬ ਦੇ ਵਿੱਚ ਸਿੰਚਾਈ ਹੁੰਦੀ ਹੈ, ਤੇ ਉਸ ਪਾਣੀ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਬੀਬੀਐਮਬੀ ਦੇ ਵਿੱਚ ਜਿੰਨਾ ਪਾਣੀ ਤੀਹ ਸਤੰਬਰ ਤੱਕ ਉੱਥੇ ਇਕੱਠਾ ਹੁੰਦਾ ਹੈ, ਉਹਦੀ ਐਲੋਕੇਸ਼ਨ ਹੋ ਜਾਂਦੀ ਹੈ। ਉਸ ਐਲੋਕੇਸ਼ਨ ਦੇ ਹਿਸਾਬ ਦੇ ਮੁਤਾਬਕ ਹਰ ਸਟੇਟ ਦਾ ਜਿਹੜਾ ਪਾਣੀ ਹੈ ਉਹ ਤੈਅ ਹੋ ਜਾਂਦਾ ਹੈ। ਉਸ ਦੇ ਮੁਤਾਬਕ ਉਨੱਤੀ ਸੌ ਸਤਾਸੀ ਜਿਹੜੇ ਐਮ ਐਫ ਪਾਣੀ ਹੈ ਹਰਿਆਣਾ ਦਾ ਤੈਅ ਹੋਇਆ ਸੀ, ਪਰ ਮਾਰਚ ਤੱਕ ਉਹ ਤਿੰਨ ਹਜ਼ਾਰ ਇਕਾਨਵੇਂ ਐਮ ਐਫ ਪਾਣੀ ਜਿਹੜਾ ਉੱਥੋਂ ਲੈ ਚੁੱਕੇ ਸੀ। ਔਰ ਕੇਂਦਰ ਆਪਣਾ ਬੀਬੀਐਮਬੀ ਨੂੰ, ਇਹਨਾਂ ਦੇ ਅਧਿਕਾਰੀਆਂ ਨੂੰ ਅਸੀਂ ਪੰਜਾਬ ਕੋਈ ਜ਼ਿੰਮੇਵਾਰੀ ਨਾ ਹੋਣ ਦੇ ਬਾਵਜੂਦ ਉਹਨਾਂ ਨੂੰ ਜਨਵਰੀ ਤੋਂ ਲੈ ਕੇ ਹੁਣ ਤੱਕ ਅਗਾਹ ਕਰਦਾ ਆਇਆ ਸੀ ਕਿ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਪਾਣੀ ਕੰਜ਼ਿਊਮ ਕਰ ਰਹੇ ਹੋ, ਪਾਣੀ ਦੇਖ ਕੇ ਵਰਤੋ। ਔਰ ਇਸ ਸੰਬੰਧ ਦੇ ਵਿੱਚ ਕੇਂਦਰ ਸਰਕਾਰ ਨੂੰ ਵੀ, ਪਾਵਰ ਮਿਨਿਸਟਰੀ ਨੂੰ ਵੀ ਅਸੀਂ ਸੂਚਨਾ ਦਿੰਦੇ ਰਹੇ ਸੀ, ਪਰ ਕੋਈ ਪਰਵਾਹ ਨਹੀਂ ਕੀਤੀ। ਆਪਣੇ ਹਿੱਸੇ ਤੋਂ ਜ਼ਿਆਦਾ ਪਾਣੀ ਇਹਨਾਂ ਨੇ ਵਰਤ ਕੇ ਅੱਜ ਪੰਜਾਬ ਦੇ ਪਾਣੀਆਂ ਵੱਲ ਝਾਕਣ ਲੱਗੇ ਨੇ, ਤੇ ਇਸ ਦੇ ਲਈ ਕੇਂਦਰ ਸਰਕਾਰ ਪੂਰੀ ਤੌਰ ਤੇ ਜ਼ਿੰਮੇਵਾਰ ਹੈ। ਕੇਂਦਰ ਸਰਕਾਰ ਦੇ ਮੰਤਰੀ ਸਾਹਿਬ ਨੇ ਕਹਿਤਾ, ਬੀਬੀਐਮਬੀ ਦੀ ਮੀਟਿੰਗ ਕਹਿ ਕੇ ਬੁਲਾਤੀ, ਜਿਹੜੀ ਮੀਟਿੰਗ ਦਾ ਕੋਈ ਤੁਕ ਹੀ ਨਹੀਂ ਬਣਦੀ ਸੀ, ਕਿਉਂਕਿ ਗੱਲਾਂ ਹੀ ਸਿਰਫ ਦੋ ਦੇਖਣ ਵਾਲੀਆਂ ਸੀ ਕਿ ਤੁਹਾਡੇ ਪਾਣੀ ਦਾ ਕਿੰਨਾ ਹਿੱਸਾ ਬਣਦਾ, ਕਿੰਨਾ ਤੁਸੀਂ ਵਰਤ ਲਿਆ। ਉਹ ਗੱਲਾਂ ਦੀ ਅਣਦੇਖੀ ਕਰਕੇ ਮੀਟਿੰਗ ਬੁਲਾ ਲਈ ਤੇ ਮੀਟਿੰਗ ਦੇ ਵਿੱਚ ਧੱਕੇ ਨਾਲ VOTING ਕਰਵਾ ਕੇ ਇਹ ਸਾਡਾ ਪਾਣੀ ਇੱਥੇ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਮੈਂ ਇਹ ਕਹਿ ਸਕਦਾ ਕਿ ਇਹ ਦੇਸ਼ ਦੇ ਸੰਘੀ ਢਾਂਚੇ ਦੇ ਲਈ ਖਤਰਾ ਹੈ। ਕੇਂਦਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਕੇਂਦਰ ਸਰਕਾਰ ਨੂੰ ਪੰਜਾਬ ਦੇ ਹਿੱਤਾਂ ਨਾਲ ਖੇਡਣਾ ਨਹੀਂ ਚਾਹੀਦਾ। ਉਹ ਪੰਜਾਬ ਜਿਹੜਾ ਅੱਜ ਪਾਣੀ ਦੀ ਗੱਲ ਕਰ ਰਿਹਾ, ਅਸੀਂ ਪੰਜਾਬ ਦਾ ਪਾਣੀ ਦੇਸ਼ ਦੇ ਲਈ ਕੁਰਬਾਨ ਕੀਤਾ ਹੈ। ਉਹ ਸਮਾਂ ਸੀ ਜਦੋਂ ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਅਨਾਜ ਦੀ ਕਮੀ ਸੀ, ਸਾਡੇ ਪ੍ਰਧਾਨ ਮੰਤਰੀ ਦੂਜੇ ਦੇਸ਼ਾਂ ਤੋਂ ਉਧਾਰ ਅਨਾਜ ਮੰਗਦੇ ਫਿਰਦੇ ਸੀ, ਪਰ ਪੰਜਾਬ ਦੇ ਬਹਾਦਰ ਲੋਕਾਂ ਨੇ ਆਪਣਾ ਪਾਣੀ ਗਵਾ ਕੇ, ਆਪਣੀ ਉਪਜਾਊ ਸ਼ਕਤੀ ਜ਼ਮੀਨਾਂ ਦੀ ਗਵਾ ਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਤੇ ਅੱਜ ਸਾਨੂੰ ਪਾਣੀ ਦੀ ਖਾਤਰ ਇਸ ਤਰ੍ਹਾਂ ਦਾ ਵਿਹਾਰ ਸਾਡੇ ਨਾਲ ਕੀਤਾ ਜਾ ਰਿਹਾ, ਸੋ ਇਹ ਬਿਲਕੁਲ ਗਲਤ ਹੈ। ਇਸ ਦੀ ਮੈਂ ਨਿੰਦਾ ਕਰਦਾ ਤੇ ਇਸ ਦੇ ਲਈ ਅਸੀਂ ਆਪਣਾ ਪਾਣੀ ਬਚਾਉਣ ਦੇ ਲਈ ਅਸੀਂ ਲੀਗਲ ਰਾਏ ਵੀ ਲੈ ਰਹੇ ਹਾਂ, ਅਸੀਂ ਪ੍ਰੋਟੈਸਟ ਦੀ ਵੀ ਸਾਡੀ ਪਾਰਟੀ ਨੇ ਫੈਸਲਾ ਕੀਤਾ ਤੇ ਜੋ ਕੁਝ ਵੀ ਕਰਨਾ ਪਿਆ ਅਸੀਂ ਕਰਾਂਗੇ। ਤੇ ਮੈਂ ਬੇਨਤੀ ਕਰਦਾ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਨਾਲ ਨਾ ਖੇਡੋ, ਪੰਜਾਬ ਦੇ ਨਾਲ ਤੁਸੀਂ ਹਮੇਸ਼ਾ ਧੱਕਾ ਕਰਦੇ ਆਏ ਹੋ।
ਨਾ ਇਨਸਾਫੀ ਕਰਦੇ ਆਏ ਹੋ, ਪਰ ਸਾਡਾ ਤੁਸੀਂ ਸਬਰ ਹੈ ਜਿਹੜਾ, ਉਹ ਸਬਰ ਨਾ ਦੇਖੋ, ਸਬਰ ਨਾ ਤੁਸੀਂ ਪਰਖੋ, ਪੰਜਾਬ ਦੇ ਨਾਲ ਇਨਸਾਫ ਕਰੋ, ਨਹੀਂ ਅਸੀਂ ਕਿਸੇ ਹੱਦ ਤੱਕ ਵੀ ਆਪਣੇ ਪਾਣੀ ਬਚਾਉਣ ਦੀ ਖਾਤਰ ਜਾਵਾਂਗੇ।